ਤੁਸੀਂ ਵੇਖ ਰਹੇ ਹੋ sada ambarsar. Sada ambarsar ਯਾਨੀ ਕਿ ਸਾਡੀ ਗੁਰੂ ਨਗਰੀ, ਤੇ ਅਸੀਂ ਇਸ ਸ਼ੋਅ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਗੁਰੂ ਨਗਰੀ ਦੇ ਉਹ ਹਾਲਾਤ ਜਿਨ੍ਹਾਂ ਨੂੰ ਠੀਕ ਕਰਨ ਦੇ ਲਈ ਅਸੀਂ ਸਰਕਾਰ ਨੂੰ ਲਗਾਤਾਰ ਗੁਹਾਰ ਕਰਦੇ ਹਾਂ। ਗੁਰੂ ਨਗਰੀ ਦੇ ਵਿੱਚ ਹਰ ਐਤਵਾਰ, ਵੈਸੇ ਤਾਂ ਹਰ ਰੋਜ਼ ਹੀ ਲੱਖਾਂ ਸ਼ਰਧਾਲੂ ਆਉਂਦੇ ਨੇ, ਪਰ ਹਰ ਐਤਵਾਰ sri darbar sahib ਅਤੇ ਨਾਲ ਹੀ ਸ਼ਹੀਦਾਂ ਸਾਹਿਬ ਲੋਕ ਸ਼ਰਧਾਲੂ ਨਤਮਸਤਕ ਹੋਣ ਲਈ ਪਹੁੰਚਦੇ ਨੇ ਦੂਰੋਂ ਦੂਰੋਂ। ਦੂਰੋਂ ਦੂਰੋਂ ਯਾਨੀ ਕਿ ਕੋਈ ਵੀ ਦੁਨੀਆ ਦਾ ਐਸਾ ਕੋਨਾ ਨਹੀਂ ਜਿੱਥੋਂ ਸਿੱਖ ਸੰਗਤ ਜਾਂ ਸ਼ਰਧਾਲੂ, ਚਾਹੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਹੋਵੇ, ਉਹ ਸਾਰੇ ਐਤਵਾਰ ਯਾਨੀ ਕਿ ਸੰਡੇ ਦੇ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਜਿੱਥੇ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਨਤਮਸਤਕ ਹੁੰਦੇ ਨੇ ਤੇ ਧੰਨ ਗੁਰੂ ਰਾਮਦਾਸ ਜੀ ਦੇ ਘਰ ਵੀ ਨਤਮਸਤਕ ਹੁੰਦੇ ਨੇ। ਤੇ ਲੋਕ ਸਭ ਤੋਂ ਜ਼ਿਆਦਾ ਪ੍ਰੈਫਰ ਇਹ ਕਰਦੇ ਨੇ ਕਿ ਬੱਸ ਸਟੈਂਡ ਪਹੁੰਚਦੇ ਨੇ, ਬੱਸ ਸਟੈਂਡ ਪਹੁੰਚ ਕੇ ਉੱਥੋਂ ਦੀ ਤੁਰ ਕੇ ਜਾਣਾ ਆਪਣੇ ਆਪ ਦੇ ਵਿੱਚ ਸੁਭਾਗਿਆ ਸਮਝਦੇ ਨੇ ਕਿ ਅਸੀਂ ਤੁਰ ਕੇ ਗੁਰੂ ਘਰ ਜਾ ਰਹੇ ਹਾਂ। ਪਰ ਉਸ ਦੇ ਰਾਹ ਕਿਸ ਤਰ੍ਹਾਂ ਦੇ, ਉੱਥੇ ਦੇ ਹਾਲਾਤ ਨੇ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਇਹ ਤਸਵੀਰਾਂ ਤੁਸੀਂ ਵੇਖੋ, ਇਹ ਉਹ ਰਸਤੇ ਨੇ ਜਿੱਥੋਂ ਦੀ ਬੱਸ ਸਟੈਂਡ ਤੋਂ ਤੁਰ ਕੇ ਅਸੀਂ ਜਾਂ ਸਾਡੇ ਸ਼ਰਧਾਲੂ ਗੁਰੂ ਘਰ ਪਹੁੰਚਦੇ ਨੇ, ਸ਼ਹੀਦਾਂ ਸਾਹਿਬ ਜਾਂ ਫਿਰ sri darbar sahib. ਥਾਂ ਥਾਂ ਤੇ ਕੂੜਾ, ਥਾਂ ਥਾਂ ਤੇ ਟੁੱਟੀਆਂ ਸੜਕਾਂ, ਗੰਦਾ ਪਾਣੀ ਖੜਾ ਹੈ ਤੇ ਕਿਤੇ ਕੋਈ ਸਫਾਈ ਦਾ ਧਿਆਨ ਨਹੀਂ ਹੈ, ਤੇ ਸ਼ਰਧਾਲੂ ਇਹਨਾਂ ਰਸਤਿਆਂ ਦੇ ਵਿੱਚੋਂ ਹੁੰਦੇ ਹੋਏ ਹੀ ਗੁਰੂ ਘਰ ਪਹੁੰਚਦੇ ਨੇ। ਤੇ ਸਾਡੇ ਅੰਮ੍ਰਿਤਸਰ ਸ਼ਹਿਰ, ਜਿਹਨੂੰ ਸਿਫਤੀ ਦਾ ਘਰ ਵੀ ਕਿਹਾ ਜਾਂਦਾ, ਉੱਥੇ ਦਾ ਪ੍ਰਸ਼ਾਸਨ ਇੰਨੀ ਗਹਿਰੀ ਨੀਂਦ ਸੁੱਤਾ ਹੈ ਕਿ ਉਹਨਾਂ ਵੱਲੋਂ ਇਸ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਬਾਹਰੋਂ ਆ ਰਹੇ ਸ਼ਰਧਾਲੂਆਂ ਦੇ ਦਿਲਾਂ ਦੇ ਵਿੱਚ ਕਿਸ ਤਰ੍ਹਾਂ ਦੀ ਤਸਵੀਰ ਸਾਡੇ ਅੰਮ੍ਰਿਤਸਰ ਦੀ ਪਹੁੰਚ ਰਹੀ ਹੋਵੇਗੀ, ਇਹ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਜਗ੍ਹਾ ਜਗ੍ਹਾ ਤੇ ਕੂੜਾ ਤੇ ਥਾਂ ਥਾਂ ਤੇ ਖੱਡੇ ਤੇ ਥਾਂ ਥਾਂ ਤੇ ਗੰਦਾ ਪਾਣੀ ਖੜਾ ਹੈ ਸੀਵਰੇਜ ਦਾ। ਆ ਵੇਖੋ ਸਪੈਸ਼ਲ ਰਿਪੋਰਟ।
ਸੋ ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਤੇ ਅਸੀਂ ਖੜੇ ਆ। ਬੱਸ ਸਟੈਂਡ ਤੋਂ ਕਈ ਸ਼ਰਧਾਲੂ ਜਿਹੜੇ ਪੈਦਲ ਦਰਬਾਰ ਸਾਹਿਬ ਨੂੰ ਆਉਂਦੇ ਆ, ਤੇ ਰਸਤੇ ਦੇ ਕੀ ਹਾਲਾਤ ਆ?
ਬਹੁਤ ਬੁਰੇ ਹਾਲਾਤ ਆ ਜੀ, ਬਹੁਤ ਬੁਰੇ ਹਾਲਾਤ ਆ। ਤੁਰ ਕੇ ਆਉਣਾ ਬਹੁਤ ਔਖਾ, ਬੱਸ ਸਟੈਂਡ ਚੋਂ ਬਾਹਰ ਨਿਕਲਣਾ ਬੜਾ ਔਖਾ। ਬੱਸ ਸਟੈਂਡ 'ਚ ਪਾਣੀ ਗੋਡੇ ਗੋਡੇ ਪਾਣੀ, ਨਿਕਲਿਆ ਜਾਂਦਾ ਨਹੀਂ। ਆਹ ਤੇ ਤੁਸੀਂ ਦੇਖ ਹੀ ਰਹੇ ਜੇ, ਵੇਖੋ ਕੂੜਾ ਕਿਤਨਾ। ਇਹ ਸਰਕਾਰ ਨੂੰ ਬਣਾਉਣਾ ਚਾਹੀਦਾ, ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਕੀ ਲੱਗਦਾ ਕਿ ਧਿਆਨ ਦੇਣਾ ਚਾਹੀਦਾ ਸਰਕਾਰ?
ਇਹੋ ਕਹਿ ਸਕਦੇ ਆ, ਜਨਤਾ ਤੇ ਇਹੋ ਕਹਿ ਸਕਦੀ ਹੈ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ? ਕਿੱਥੋਂ ਆਏ ਤੁਸੀਂ?
ਅਸੀਂ ਇੱਥੋਂ ਬੱਚਿਆਂ ਲਾਗੇ ਪਿੰਡ ਸਾਡਾ ਗਾਗਰ।
ਕੀ ਕਹਿਣਾ ਚਾਹੋਗੇ, ਰਸਤੇ ਜਿੱਥੋਂ ਪੈਦਲ ਲੋਕ ਆਉਂਦੇ ਆ, ਸ਼ਰਧਾਲੂ ਆਉਂਦੇ ਆ, ਕੀ ਹਾਲਾਤ ਆ ਰਸਤੇ ਦੇ?
ਰਸਤਾ ਤੇ ਆ ਪੈਂਡਲ ਨਹੀਂ ਲੰਘਿਆ ਜਾਣ ਡਿਆ, ਪਾਣੀ ਖਲੋਤਾ ਗਲੀਆਂ 'ਚ, ਕੂੜਾ ਵਿੱਚੇ ਹੀ ਪਿਆ ਹੈ, ਅੱਡੇ ਤੇ ਬੁਰਾ ਹਾਲ ਆ, ਗੋਡੇ ਗੋਡੇ ਪਾਣੀ ਆ ਤੇ ਬਹੁਤਾ ਮੰਦਾ ਹਾਲ ਆ। ਸਰਕਾਰ ਨੂੰ ਚਾਹੀਦਾ ਇਸ ਅੱਡੇ ਤੇ ਖਾਸ ਕਰਕੇ ਠੀਕ ਕਰੇ ਗਲੀਆਂ ਸ਼ਹਿਰਾਂ ਦਾ।
ਲੱਗਦਾ ਕਿ ਜਿਹੜਾ ਰਸਤਾ ਪੈਦਲ ਸ਼ਰਧਾਲੂ ਕਈ ਆਉਂਦੇ ਆ, ਇਸ ਰਸਤੇ ਦਾ ਸੁਧਾਰ ਹੋਣਾ ਚਾਹੀਦਾ ਗੁਰੂ ਘਰ ਜਾਣ ਨੂੰ।
ਉਹ ਬਿਲਕੁਲ ਚਾਹੀਦਾ ਜੀ। ਹੁਣ ਨੰਗੀ ਪੈਰੀ ਵੀ ਕਿਸੇ ਨੇ ਆਉਣਾ, ਕਿਸੇ ਜੋੜਾ ਪੈ ਕੇ ਵੀ ਆਉਣਾ, ਤੁਰ ਕੇ ਲੋਕ ਜਾਂਦੇ, ਲੰਘਿਆ ਨਹੀਂ ਜਾਣ ਡਿਆ। ਤੇ ਰਸਤਾ ਬਹੁਤਾ ਜ਼ਿਆਦਾ ਖਰਾਬ ਆ ਤੇ ਸਰਕਾਰ ਨੂੰ ਚਾਹੀਦਾ ਇਹਦੇ ਤੇ ਕਰਨਾ।
ਜਿਸ ਵੇਲੇ ਅਸੀਂ ਆਪਣੇ ਇਸ ਮਿਸ਼ਨ ਦੀ ਸ਼ੁਰੂਆਤ ਕੀਤੀ ਸੀ, ਉਸ ਵੇਲੇ ਤੁਹਾਨੂੰ ਉਸ ਜਗ੍ਹਾ ਦੇ ਬੱਸ ਸਟੈਂਡ ਦੇ ਕੋਲ ਦਿਖਾਇਆ ਸੀ। ਸੋ ਹੁਣ ਅਸੀਂ ਉਸੇ ਰਸਤੇ ਥਾਣੀ ਚੱਲ ਕੇ ਹੈਰੀਟੇਜ ਸਟਰੀਟ ਤੇ ਪਹੁੰਚ ਚੁੱਕੇ ਹਾਂ। ਅਸੀਂ ਇਸ ਵੇਲੇ ਜਿੱਥੋਂ ਹੈਰੀਟੇਜ ਸਟਰੀਟ ਦੀ ਸ਼ੁਰੂਆਤ ਹੁੰਦੀ ਹੈ, ਉਸ ਜਗ੍ਹਾ ਤੇ ਖੜੇ ਹਾਂ ਤੇ ਰਸਤੇ 'ਚ ਅਸੀਂ ਜੋ ਦੇਖਿਆ ਕਿ ਗੰਦਗੀ ਦੇ ਜਗ੍ਹਾ ਜਗ੍ਹਾ ਢੇਰ ਲੱਗੇ ਸੀ। ਸੋ ਹੈਰੀਟੇਜ ਸਟਰੀਟ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਜਿੱਥੋਂ ਹੈਰੀਟੇਜ ਸਟਰੀਟ ਸ਼ੁਰੂਆਤ ਹੁੰਦਾ ਵਾ, ਉਸ ਜਗ੍ਹਾ ਤੇ ਤੁਸੀਂ ਕੂੜਾ ਦੇਖ ਸਕਦੇ ਹੋ, ਕਿਉਂਕਿ ਬੱਸ ਸਟੈਂਡ 'ਚ ਹਰ ਰੋਜ਼ ਲੱਖਾਂ ਸ਼ਰਧਾਲੂ ਜਿਹੜੇ ਉਤਰਦੇ ਆ ਦੇ ਜਿਹੜੇ ਪੰਜਾਬ ਭਰ ਜਾਂ ਫਿਰ ਪੰਜਾਬ ਦੇ ਬਾਹਰਲੇ ਸੂਬਿਆਂ 'ਚ ਪੁੱਜਦੇ ਆ। ਸੋ ਉਹ ਐਸੇ ਰਸਤੇ ਥਾਣੀ ਪੈਦਲ ਹੈਰੀਟੇਜ ਸਟਰੀਟ ਜਾਂ ਦਰਬਾਰ ਸਾਹਿਬ ਤੱਕ ਨਤਮਸਤਕ ਹੋਣ ਲਈ ਪੁੱਜਦੇ ਆ, ਲੇਕਿਨ ਜਿੱਥੋਂ ਹੈਰੀਟੇਜ ਸਟਰੀਟ ਦੀ ਸ਼ੁਰੂਆਤ ਹੁੰਦੀ ਹੈ, ਉਸ ਜਗ੍ਹਾ ਤੇ ਹੀ ਤੁਸੀਂ ਕੂੜੇ ਦੇ ਢੇਰ ਦੇਖ ਸਕਦੇ ਹੋ। ਹਾਲਾਂਕਿ ਕੁਝ ਇਹੋ ਜਿਹਾ ਨਜ਼ਾਰਾ ਹੀ ਬੱਸ ਸਟੈਂਡ ਦੇ ਕੋਲ ਜਦੋਂ ਅਸੀਂ ਉੱਥੋਂ ਪੈਦਲ ਇਸ ਜਗ੍ਹਾ ਤੇ ਪੁੱਜੇ ਹਾਂ, ਕੁਝ ਇਹੋ ਜਿਹਾ ਨਜ਼ਾਰਾ ਹੀ ਸਾਨੂੰ ਰਸਤੇ 'ਚ ਵੀ ਵੇਖਣ ਨੂੰ ਮਿਲਿਆ। ਹਾਲਾਂਕਿ ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਸੀ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਸੀ, ਲੇਕਿਨ ਪ੍ਰਸ਼ਾਸਨ ਹਾਲੇ ਤੱਕ ਕੁੰਭਕਰਨ ਦੀ ਨੀਂਦ ਜ਼ਰੂਰ ਸੁੱਤਾ ਨਜ਼ਰ ਆ ਰਿਹਾ ਤੇ ਇਸ ਰਸਤੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਤਾਂ ਤੁਸੀਂ ਵੇਖਿਆ ਸਾਡੀ ਸਪੈਸ਼ਲ ਰਿਪੋਰਟ ਦੇ ਵਿੱਚ ਕਿਸ ਤਰ੍ਹਾਂ ਇਹ ਸਾਰਾ ਹਾਲਾਤ ਬਣੇ ਹੋਏ ਨੇ ਅੰਮ੍ਰਿਤਸਰ ਦੀਆਂ ਉਹਨਾਂ ਸੜਕਾਂ ਦੀਆਂ, ਉਹ ਸੜਕਾਂ ਜੋ ਪਵਿੱਤਰ ਸਥਾਨਾਂ ਨੂੰ ਕਨੈਕਟ ਕਰਦੀਆਂ ਨੇ, ਯਾਨੀ ਕਿ ਜਿਹੜੇ ਸ਼ਰਧਾਲੂ ਨੇ ਉਹ ਇਹਨਾਂ ਸੜਕਾਂ ਰਾਹੀਂ, ਇਹਨਾਂ ਰਸਤਿਆਂ ਰਾਹੀਂ, ਇਹਨਾਂ ਛੋਟੀਆਂ-ਛੋਟੀਆਂ ਗਲੀਆਂ ਰਾਹੀਂ ਆਪਣੇ ਗੁਰੂ ਦੇ ਘਰ ਨਤਮਸਤਕ ਹੋਣ ਪਹੁੰਚਦੇ ਨੇ। ਪਰ ਪ੍ਰਸ਼ਾਸਨ ਇੱਥੇ ਗਹਿਰੀ ਨੀਂਦ ਸੁੱਤਾ ਪਿਆ ਹੈ, ਜਿਸ ਨੂੰ ਕੋਈ ਸ਼ਰਮਸਾਰ ਹੈ ਹੀ ਨਹੀਂ, ਨਾ ਹੀ ਕੋਈ ਉਹਨੂੰ ਅਫਸੋਸ ਹੈ ਕਿ ਦੂਰੋਂ ਦੂਰੋਂ ਅੰਮ੍ਰਿਤਸਰ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ ਤੇ ਉਹਨਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਸਾਡੇ ਅੰਮ੍ਰਿਤਸਰ ਦੀ ਤਸਵੀਰ ਕੀ ਸਾਬਿਤ ਹੁੰਦੀ ਹੋਵੇਗੀ, ਕੀ ਛਪਦੀ ਹੋਵੇਗੀ ਕਿ ਜਿਸ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਆਪ ਵਿਰਾਜਮਾਨ ਹੁੰਦੇ ਨੇ, ਜਿਸ ਸ਼ਹਿਰ ਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ, ਉਸ ਸ਼ਹਿਰ ਦੇ ਹਾਲਾਤ, ਉਸ ਸ਼ਹਿਰ ਦੀਆਂ ਗਲੀਆਂ ਦੇ ਹਾਲਾਤ ਬੜੇ ਹੀ ਸ਼ਰਮਨਾਕ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੇਕਰ ਤੁਹਾਡੇ ਵੀ ਸ਼ਹਿਰ ਦੇ, ਤੁਹਾਡੇ ਵੀ ਮੁਹੱਲੇ ਗਲੀ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੀ ਟੀਮ ਪਹੁੰਚੇਗੀ ਉੱਥੇ ਤੁਹਾਡੀ ਆਵਾਜ਼ ਬਣਨ ਲਈ।